ਤਾਂ ਸਾਡੇ ਘਰੋਂ ਕੰਮ ਦੰਦਾ ਕੀ ਕਰਨਾ ਨਹੀਂ ਸਾਲ ਦਿਨ ਤੋਂ ਵਹਿਲਾ ਮੰਜੇ ਤੋੜਨ ਨੂੰ ਕੋਈ ਗੱਲ ਨਹੀਂ ਹੁਣ ਮੈਂ ਕੁਛ ਭਣ ਕੀ ਆਉਂਗਾ ਉਹ ਪੂਰੇ ਤੂੰ ਬੈਗ ਲੈ ਕਿਧਰ ਚੱਲੇ ਆ ਉਹ ਭਰਾਵਾ ਕੀ ਦੱਸਾਂ ਮੈਂ ਤਾਂ ਘਰੋਂ ਘੜਤਾ ਪਰ ਮੈਂ ਹੁਣ ਚੱਲੇ ਆ ਚੰਡੀਗੜ੍ਹ ਮੈਂ ਤਾਂ ਉੱਥੇ ਕੰਮ ਵੀ ਮਿਲ ਗਿਆ ਤਨਖਾਹ ਪੂਰੀ 50000 ਰੁਪਇਆ ਉੱਥੇ ਕੋਠੀ ਲੈ ਕੇ ਉੱਥੇ ਹੀ ਰਹੂੰਗਾ ਅੱਛਾ ਸੱਚੀ 50000 ਤਨਖਾਹ ਹੈ ਭਾਈ ਮੈਨੂੰ ਵੀ ਲੈ ਜਾ ਵੀਰ ਬਣ ਕੇ ਯਾਰ ਲੈ ਤੂੰ ਚੱਕ ਲੈ ਬੈਗ ਤੈਨੂੰ ਲੈ ਜਾਨਾ ਇੱਕ ਮਿੰਟ ਵੀ ਪਹਿਲਾਂ ਮੈਂ ਨਾ ਆਪਣੇ ਘਰ ਦੀ ਝੰਡ ਕਰਾਂ ਓ ਹੈਲੋ ਬੁੜਿਆ ਮੈਂ ਨਾ ਆਪਦੇ ਪੈਰਾਂ ਤੇ ਖੜਾ ਹੋ ਗਿਆ ਪੂਰੀ 50000 ਤਨਖਾਹ ਹੈ ਅੱਜ ਮੇਰਾ ਆਟੇ 'ਚ ਪਾਣੀ ਨਾ ਪਾਇਓ ਮੈਂ ਨਹੀਂ ਮੁੜਦਾ ਕਰੇ ਮੈਨੂੰ ਫੋਨ ਜਾ ਕੇ ਹੀ ਜਾਈ ਹੁਣ ਚੱਲ ਚੰਗਾ ਓ ਤੇਰੇ 'ਚ ਤਾਂ ਪਤੰਦਰਾ ਗੁੱਸਾ ਹੀ ਬਹੁਤ ਹੈ ਹੁਣ ਮੈਨੂੰ ਕੀ ਦਾ ਫੋਨ ਆ ਗਿਆ ਹਾਂ ਬੇਬੇ ਕੋਤ ਸਾਡੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੁਣ ਤੂੰ ਘਰੇ ਆ ਜਾ ਅੱਛਾ ਮੈਂ ਆ ਜਾਣਾ ਦਸ ਮਾਂ ਪੁੱਤ ਦੀ ਗੱਲ ਹੀ ਲੜਾਈ ਹੈ ਉਹ ਭਰਾਵਾ ਤੂੰ ਕਿੱਥੇ ਚੱਲੇ ਆਂ ਉਹ ਭਰਾਵਾ ਮੇਰੀ ਤਾਂ ਮੇਰੇ ਘਰ ਦੇ ਨਾਲ ਸੁਣਾ ਹੋਗੀ ਮੈਂ ਤਾਂ ਘਰ ਚੱਲੇ ਆਂ ਤੇਰੇ ਪਿੱਛੇ ਦਾ ਭਰਾਵਾ ਮੈਂ ਆਪਦੇ ਘਰ ਦੇ ਨਾਲ ਲੜ ਪਿਆ ਹੁਣ ਮੈਂ ਕਿੱਧਰ ਜਾਵਾਂ ਤੇ ਤੂੰ ਆਪਦੇ ਘਰ ਜਾ ਉਹ ਭਰਾਵਾ ਮੈਂ ਤਾਂ ਲੜਨੂ ਕਿ